ਦੇਖੋ, ਮੈਂ ਬੋਲ ਕਬੋਲ ਬੋਲਦਾ ਚੰਗਾ ਨਹੀਂ ਲੱਗਦਾ, ਪਰ ਇੱਕ ਗੱਲ ਆਪਣੇ ਹਿਰਦੇ 'ਚ ਰੱਖ ਲੈਣੀ ਚਾਹੀਦੀ ਆ, ਜਿਹੜੀ ਹੈ ਨਾ ਜਨਤਾ ਇਹ ਸਭ ਜਾਣਦੀ ਆ। ਜੇ ਆਪਾਂ ਅੱਜ ਇਹੋ ਜਿਹਾ ਮਖੌਲ ਕਰਾਂਗੇ ਤੇ ਕੱਲ੍ਹ ਨੂੰ ਫਿਰ ਕਈ ਵਾਰੀ ਦੂਜੇ ਪਾਸੇ ਵੀ ਵਾਰੀ ਆ ਜਾਂਦੀ। ਮੈਂ ਉਹਨਾਂ ਨੂੰ ਅੱਜ ਬਿਆਨ ਵੀ ਰਾਤ ਜਾਰੀ ਕੀਤਾ ਸੀ ਕਿ ਗੁਰੂ ਘਰਾਂ ਦੀਆਂ ਪਰੰਪਰਾਵਾਂ ਆ, ਉਹ ਪਰੰਪਰਾਵਾਂ ਤੇ ਬੋਲ ਕਬੋਲ ਨਾ ਬੋਲੋ। ਇਹ ਗੁਰੂ ਸਾਹਿਬ ਦੀ ਕਿਰਪਾ ਤੇ ਬਖਸ਼ਿਸ਼ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਵੱਡੇ ਕਾਰਜ ਕਰ ਰਹੀ ਹੈ ਤੇ ਮੈਂ ਸਮਝਦਾ ਵੀ ਮੁੱਖ ਮੰਤਰੀ ਸਾਹਿਬ ਆਪ ਵੀ ਵੱਡੀ ਜ਼ਿੰਮੇਵਾਰੀ ਤੇ ਬੈਠੇ ਆ ਤੇ ਇਹੋ ਜਿਹੇ ਸ਼ਬਦ ਜਿਹੜੇ ਆ ਗੁਰਮਤਿ ਦੇ ਅਨੁਕੂਲ ਜਿਹੜੇ ਨਾ ਹੋਣ, ਮੈਂ ਤਿੱਖੇ ਸ਼ਬਦਾਂ 'ਚ ਨਹੀਂ ਬੋਲਣਾ ਚਾਹੁੰਦਾ, ਉਹ ਬੋਲਣੇ ਨਹੀਂ ਚਾਹੀਦੇ। ਮੈਂ ਹਾਲ ਦੀ ਘੜੀ ਤੇ ਇਹੋ ਕਹਿਣਾ ਚਾਹੁੰਦਾ।
ਪ੍ਰਧਾਨ ਜੀ, ਲੱਗਦਾ ਇਲੈਕਸ਼ਨ ਸਟੰਟ ਹੈਗਾ ਤੇ ਜਿਹੜੀ ਇਹ ਲੁਧਿਆਣੇ ਵਿੱਚ ਇਲੈਕਸ਼ਨ ਹੈਗੀ?
ਚਲੋ, ਇਲੈਕਸ਼ਨ ਸਟੰਟ ਨੂੰ ਆਪਣੇ ਧਰਮ ਦੇ ਵਿੱਚ ਨਹੀਂ ਰਲਾਉਣਾ ਚਾਹੀਦਾ। ਧਰਮ ਤੋਂ ਕਹਿਣ ਤੋਂ ਭਾਵ ਇਦਾਂ ਦੇ ਬੋਲ ਕਬੋਲ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਗੋਲਕ ਕਮੇਟੀ ਕਹਿ ਰਹੇ ਆ ਤੇ ਇਹਦੇ ਕਿੱਡੇ ਵੱਡੇ ਕਾਰਜ ਆ, ਇਹ ਵੀ ਇਹਨਾਂ ਨੂੰ ਨਿਗਾਹ ਮਾਰ ਲੈਣੀ ਚਾਹੀਦੀ।
ਦੇਖੋ, ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਰੇ ਫੇਰ ਇੱਕ ਵਾਰੀ ਬੇਤੁਕਾ ਬਿਆਨ ਦਿੱਤਾ। ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਮੁੱਖ ਮੰਤਰੀ ਪੰਜਾਬ ਦੇ ਹੋ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਚੁਣੀ ਹੋਈ ਸੰਸਥਾ ਹੈ। ਉਹ ਆਪਣਾ ਪ੍ਰਬੰਧ ਬੜੇ ਸੁਚੱਜੇ ਢੰਗ ਨਾਲ ਚਲਾ ਰਹੀ ਹੈ। ਉਹਦਾ ਕੰਮ ਹੈ ਗੁਰਦੁਆਰਾ ਸਾਹਿਬਾਨਾਂ ਦੀ ਸਾਂਭ ਸੰਭਾਲ ਕਰਨਾ ਤੇ ਉਹ ਵਧੀਆ ਕਰ ਰਹੀ ਹੈ। ਪਰ ਮੁੱਖ ਮੰਤਰੀ ਸਾਹਿਬ, ਤੁਸੀਂ ਤਾਂ ਫੇਲੀਅਰ ਸਾਬਤ ਹੋਏ ਹੋ, ਕਿਉਂਕਿ ਪੰਜਾਬ ਦੀ ਜੇ ਮੈਂ ਗੱਲ ਕਰਾਂ, ਜਿੱਦਣ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉਰੇ ਡਰੱਗ ਸ਼ਰੇਆਮ ਵਿਕ ਰਿਹਾ, ਗੈਂਗਸਟਰ ਸ਼ਰੇਆਮ ਫਿਰੌਤੀਆਂ ਮੰਗ ਰਹੇ ਨੇ ਔਰ ਇਹ ਚੀਜ਼ਾਂ ਤਾਂ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਨੇ ਵੀ ਤੁਹਾਡੇ ਉੱਤੇ ਕਮੈਂਟ ਕੀਤੇ ਨੇ। ਔਰ ਪੰਜਾਬ ਦੇ ਵਿੱਚ ਕਰਜ਼ਾ ਧੜਾ ਧੜ ਚੱਕਿਆ ਜਾ ਰਿਹਾ। ਅੱਜ 1000 ਕਰੋੜ ਦਾ ਕਰਜ਼ਾ ਆਪਾਂ ਫੇਰ ਚੱਕ ਲਿਆ। ਹੁਣ ਲੋਕ ਇਹ ਗੱਲ ਸਮਝਦੇ ਨੇ ਕਿ ਮੁੱਖ ਮੰਤਰੀ ਸਾਹਿਬ ਐਸੇ ਬੇਤੁਕੇ ਬਿਆਨ ਕਿਉਂ ਦਿੰਦੇ ਨੇ, ਕਿਉਂਕਿ ਕੱਲ੍ਹ ਤੁਹਾਡਾ ਲੁਧਿਆਣਾ ਵੈਸਟ ਬਾਈ ਇਲੈਕਸ਼ਨ ਦਾ ਜਿਹੜਾ ਕੈਂਡੀਡੇਟ ਹੈ, ਉਹ ਕਰਤਾਰ ਸਿੰਘ ਸਰਾਭਾ ਜੀ, ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਨਾਂ ਤੱਕ ਭੁੱਲ ਗਿਆ ਸਟੇਜ ਦੇ ਉੱਤੇ, ਤੇ ਅੱਜ ਆਪਾਂ 1000 ਕਰੋੜ ਦਾ ਕਰਜ਼ਾ ਚੱਕਿਆ। ਸੋ ਹੁਣ ਇਹ ਦੋ ਮੁੱਦਿਆਂ ਤੋਂ ਧਿਆਨ ਭਟਕਾਉਣ ਦੇ ਲਈ ਸਾਨੂੰ ਯਾਦ ਆ ਗਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ। ਭਗਵੰਤ ਮਾਨ ਜੀ, ਪੰਜਾਬ ਤੁਹਾਨੂੰ ਪਤਾ ਕਿਸ ਤਰੀਕੇ ਯਾਦ ਕਰੇਗਾ? ਇੱਕ ਮੁੱਖ ਮੰਤਰੀ ਹੁੰਦਾ ਇਨਐਫੀਸ਼ੀਐਂਟ, ਇੱਕ ਮੁੱਖ ਮੰਤਰੀ ਹੁੰਦਾ ਕਮਜ਼ੋਰ। ਤੁਸੀਂ ਹੋ ਗੁਲਾਮ ਮੁੱਖ ਮੰਤਰੀ, ਜਿਹਨੇ ਦਿੱਲੀ ਦੀ ਗੁਲਾਮੀ ਦੇ ਵਿੱਚ, ਕਿਉਂਕਿ ਇੱਕ ਦਸਤਖਤ ਕਰਕੇ ਸਾਰਾ ਪੰਜਾਬ ਦਿੱਲੀ ਕੋਲ ਗੁਲਾਮ ਕਰਿਆ, ਇੱਕ ਗੁਲਾਮ ਮੁੱਖ ਮੰਤਰੀ ਨੇ ਸਾਰਾ ਪੰਜਾਬ ਦਿੱਲੀ ਤੇ ਲੁਟਾਤਾ, ਕੇਜਰੀਵਾਲ ਤੇ ਲੁਟਾਤਾ, ਕਰਜ਼ਾ 3 ਲੱਖ ਕਰੋੜ ਟੱਪ ਗਿਆ ਤੇ ਗੱਲਾਂ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੀ, ਸ਼੍ਰੋਮਣੀ ਅਕਾਲੀ ਦਲ ਨੇ ਇਹ ਕਰਤਾ ਜੀ। ਤੁਸੀਂ ਕੀ ਕੀਤਾ? ਤੁਸੀਂ ਪੰਜਾਬ ਦੇ ਹੱਥ ਠੂਠਾ ਫੜਾਤਾ। ਮਾਵਾਂ ਦੇ ਪੁੱਤਾਂ ਨੂੰ ਦਮੂਹਾ ਨਾਗ ਗੈਂਗਸਟਰ ਨਸ਼ਾ ਡੰਗ ਰਿਹਾ। ਤੁਸੀਂ ਕਦੇ ਸਟੇਜਾਂ ਤੇ ਚੜ੍ਹ ਕੇ ਨੱਚਣ ਲੱਗ ਜਾਂਦੇ ਹੋ, ਕਦੇ ਬਸ ਐਸੀਆਂ ਬੇਤੁਕੀਆਂ ਗੱਲਾਂ ਕਰਕੇ ਟਾਈਮ ਪਾਸ ਕਰ ਰਹੇ ਹੋ। ਤੁਹਾਡੇ ਕੋਲ ਰਹਿ ਗਿਆ 2 ਸਾਲ ਦਾ ਸਮਾਂ। ਅੱਜ ਵੀ ਤੁਹਾਡੇ ਐਮਐਲਏ ਨੂੰ ਕੋਈ ਪਿੰਡਾਂ 'ਚ ਵੜਨ ਨਹੀਂ ਦੇ ਰਿਹਾ। ਇਹ ਹਾਲਾਤ ਬਦ ਤੋਂ ਬਦਤਰ ਹੋਣੇ ਨੇ। ਪੰਜਾਬ ਦੇ ਲੋਕ ਅੱਜ ਜਵਾਬ ਮੰਗਦੇ ਨੇ। ਸੋ ਧਿਆਨ ਭਟਕਾਉਣ ਦੇ ਲਈ ਬਿਆਨਬਾਜ਼ੀ ਨਾ ਕਰੋ। ਪੰਜਾਬ ਲਈ ਕੀ ਕੀਤਾ, ਉਹ ਦਿਖਾਓ।